ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਆਪਾਂ ਲੈ ਕੇ ਆਏ ਭੈਣੇ ਅੱਜ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ। ਹਾਂਜੀ, ਆਪਾਂ ਤੁਹਾਨੂੰ ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ ਭੈਣੇ। ਇਹ ਹੈਗਾ ਵੇਖੋ cotton ਦਾ ਸੂਟ। ਇਹਦੀ ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ ਇਸ ਤਰ੍ਹਾਂ। ਇਹ ਇਹਦੀ ਅਲੱਗ ਹੀ ਪ੍ਰਿੰਟਿੰਗ ਆ, ਫਲਾਵਰ ਵਗੈਰਾ ਨਹੀਂ ਗੇ ਇਸ ਤਰ੍ਹਾਂ ਇਹ ਜਿਵੇਂ ਮਾਰਬਲ ਪ੍ਰਿੰਟ ਨਹੀਂ ਹੁੰਦਾ ਉਸ ਤਰ੍ਹਾਂ ਇਹ ਇਹ ਲਾਈਟ ਤੇ ਡਾਰਕ ਸ਼ੇਡ ਦਾ ਬਣਿਆ ਹੋਇਆ। ਇਹਦਾ ਜਿਹੜਾ ਕੋ ਕੋਡ ਸੈੱਟ ਅੱਜ ਕੱਲ੍ਹ ਬਣਾਉਂਦੇ ਆ, ਬਹੁਤ ਸੋਹਣਾ ਬਣੂਗਾ। ਆਲ ਓਵਰ ਸੂਟ ਆ, ਪੰਜ ਮੀਟਰ ਇਹ ਤੇ ਐਸ ਕੇ ਦਾ ਬਣਿਆ ਹੋਇਆ ਹੈ। ਆਹ ਦੇਖੋ, ਮੋਹਰ ਵੀ ਲੱਗੀ ਹੋਈ ਹੈ ਸਟੈਂਪ ਇੱਥੇ, ਵੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਕਲਰ ਹੈ ਇਸਦਾ। ਇਹਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੋਈ ਵੀ ਆ, ਤੁਸੀਂ ਦੇਖ ਸਕਦੇ ਹੋ। ਇੱਕ ਮੇਰੀਆਂ ਭੈਣਾਂ ਨੂੰ ਰਿਕੁਐਸਟ ਆ, ਜੇ ਸੂਟ ਪਸੰਦ ਆਉਂਦਾ ਤਾਂ ਮੈਨੂੰ WhatsApp 'ਤੇ ਆਰਡਰ ਕਰੋ ਜ਼ਰੂਰ। ਮੇਰੇ ਚੈਨਲ ਦੀ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਇਹ ਵਾਲਾ ਸੂਟ ਆ, ਦੂਸਰਾ ਇਹ ਵਾਲਾ। ਇਹਦੀ ਪ੍ਰਿੰਟ ਵੀ ਤੁਸੀਂ ਵੇਖ ਸਕਦੇ ਹੋ। ਇਹਦਾ ਪਾਊਡਰ ਬਲੂ ਸ਼ੇਡ ਜਿਹਾ ਇਹਦੇ ਵਿੱਚ ਇਹਦੇ ਸਕਿਨ ਕਲਰ ਜਿਹਦਾ ਆਫ ਵਾਈਟ ਕਲਰ the printing ਇਸ ਤਰ੍ਹਾਂ ਵੇਖ ਸਕਦੇ ਤੁਸੀਂ। ਇਹ ਟਿਸਟਾ ਬ੍ਰਾਂਡ ਦਾ ਇਹ। ਆਪਾਂ ਤੁਹਾਨੂੰ ਸਟੈਂਪ ਲੱਗੀ ਦਿਖਾ ਸਕਦੇ ਹਾਂ ਇੱਥੇ। ਆਹ ਸਟੈਂਪ ਲੱਗੀ ਹੋਈ ਹੈ ਇਸ 'ਤੇ। ਇਹਦਾ ਕੋਈ ਕਲਰ ਨਹੀਂ ਖਰਾਬ ਹੋਊਗਾ, ਕੋਈ ਕੱਪੜਾ ਨਹੀਂ ਖਰਾਬ। ਕੱਪੜਾ ਬਹੁਤ ਹੀ ਮੁਲਾਇਮ ਆ ਤੇ ਬਹੁਤ ਹੀ ਸੌਫਟ ਆ ਇਹ, ਦੇਖ ਸਕਦੇ ਹੋ ਤੁਸੀਂ। ਇਸ 'ਤੇ ਵੀ ਦੇਖੋ ਟਿਸਟਾ ਦੀ ਲੱਗੀ ਵੀ ਆ ਸਟੈਂਪ, ਵੇਖ ਸਕਦੇ ਹੋ। ਇਹ ਗਾਜਰੀ ਪਿੰਕ ਸ਼ੇਡ ਜਿਹਾ ਬਹੁਤ ਸੋਹਣਾ ਆਫ ਵਾਈਟ ਵਿੱਚ ਸਕਿਨ ਕਲਰ ਦੀ, ਇਹਦਾ ਆਫ ਵਾਈਟ ਨਹੀਂ, ਸਕਿਨ ਕਲਰ ਦੀ ਪ੍ਰਿੰਟਿੰਗ ਇਸ ਤਰ੍ਹਾਂ ਵੇਖ ਸਕਦੇ ਹੋ। ਸੂਟ ਬਹੁਤ ਹੀ ਸੌਫਟ ਸੌਫਟ ਆ, ਮੁਲਾਇਮ। ਹਾਂਜੀ, ਇਹ ਵਾਲਾ ਸੂਟ ਆ ਦੁਪੱਟੇ ਦੇ ਨਾਲ ਰਹਿਣਗੇ, cotton ਦੁਪੱਟੇ ਸੂਟ ਨਾਲ। ਇਹ ਦੂਜਾ ਪਰਪਲ ਕਲਰ ਦਾ ਹੈਗਾ ਇਹ ਸੂਟ ਦੇ ਵਿੱਚ ਵਾਈਟ ਕਲਰ ਦੀ ਪ੍ਰਿੰਟਿੰਗ ਆ ਇਸ ਤਰ੍ਹਾਂ, ਤੇ ਸਾਈਡ ਤੇ ਇਸ ਤਰ੍ਹਾਂ ਪੱਟੀ ਲੱਗੀ ਹੋਈ ਆ ਡਿਜ਼ਾਈਨਿੰਗ ਵਾਸਤੇ। ਇਹ ਕਮੀਜ਼ ਆ ਤੇ ਆਹ ਵਾਲਾ ਜਿਹੜੇ ਸਲਵਾਰ ਦਾ। ਤੁਸੀਂ ਇਸ ਨੂੰ ਕਮੀਜ਼ ਤੇ ਉਸ ਨੂੰ ਸਲਵਾਰ ਬਣਾ ਸਕਦੇ ਹੋ। ਇਸ ਤਰ੍ਹਾਂ ਸਲਵਾਰ ਦੀ ਡਿਜ਼ਾਈਨਿੰਗ ਆ ਤੇ ਆਹ ਵਾਲੀ ਕਮੀਜ਼ ਦੀ ਡਿਜ਼ਾਈਨਿੰਗ ਆ। ਇਸ ਤਰ੍ਹਾਂ ਜਿਹੜਾ ਦੁਪੱਟਾ ਉਹ ਵੀ ਬਹੁਤ ਸੋਹਣਾ cotton ਦਾ ਸੌਫਟ ਸੌਫਟ ਆ।
ਆਹ ਦੁਪੱਟਾ, ਦੁਪੱਟੇ ਜਿਹੜਾ ਪੱਲੇ ਆ ਉਸ 'ਤੇ ਇਸ ਤਰ੍ਹਾਂ ਬਾਰਡਰ ਬਣਿਆ ਵਾ, ਵਿੱਚ ਇਸ ਤਰ੍ਹਾਂ ਪ੍ਰਿੰਟਿੰਗ ਆ। ਇਹ ਢਾਈ ਢਾਈ ਮੀਟਰ ਦੇ ਰਹਿਣਗੇ, ਫੁੱਲ ਲੈਂਥ ਹੈ ਇਹਨਾਂ ਦੀ। ਢਾਈ ਮੀਟਰ ਦਾ ਦੁਪੱਟਾ, ਢਾਈ ਮੀਟਰ ਦੀ ਕਮੀਜ਼ ਆ ਤੇ ਸਲਵਾਰ ਦਾ ਢਾਈ ਮੀਟਰ ਤੋਂ ਜ਼ਿਆਦਾ ਕੱਪੜਾ ਹੀ ਆ। ਬਹੁਤ ਜ਼ਿਆਦਾ ਵਧੀਆ ਇਹ, ਸੋਫਟ ਸੋਫਟ। ਇਹਨਾਂ ਦਾ ਕੋਈ ਕਲਰ ਨਹੀਂ ਖਰਾਬ ਹੋਊਗਾ, ਕੁਛ ਨਹੀਂ ਹੋਊਗਾ। ਇਹ ਸੋਫਟ ਕੱਪੜਾ ਏ, ਇਹ ਗਾਰੰਟੀ ਦੇ ਨਾਲ ਆ। ਅਗਲਾ suit ਇਹ ਵਾਲਾ ਹੈ। ਅਗਲਾ suit ਇਹ ਵਾਲਾ ਦੇਖ ਸਕਦੇ ਹੋ ਤੁਸੀਂ, ਕਰੀਮ ਆਫ ਵਾਈਟ ਜਿਹਾ ਹੈਗਾ ਇਹ, ਇਹਦੇ ਵਿੱਚ ਗਾਰੀ ਜਿਹੇ ਸ਼ੇਡ ਦੇ ਫਲਾਵਰ ਇਸ ਤਰ੍ਹਾਂ ਬਣੇ ਹੋਏ ਆ, ਡਿਜ਼ਾਈਨਿੰਗ ਹੋਈ ਵੀ ਆ। ਇਹ ਕਮੀਜ਼ ਆ, ਜਾਂ ਤੁਸੀਂ ਇਸ ਨੂੰ ਸਲਵਾਰ ਤੇ ਇਸ ਨੂੰ ਕਮੀਜ਼ ਰੱਖ ਸਕਦੇ ਹੋ। ਆਹ ਵਾਲੀ ਸਲਵਾਰ ਆ, ਇਸ ਦੇ ਵੀ ਬਾਰਡਰ ਬਣਿਆ ਵਾ ਸਾਈਡ ਤੇ। ਇਹ ਵੀ ਬਹੁਤ ਸੌਫਟ ਕੱਪੜਾ, ਇਸ ਦਾ ਕੱਪੜਾ ਵੀ ਢਾਈ ਢਾਈ ਮੀਟਰ ਹੀ ਆ, ਦੁਪੱਟਾ ਵੀ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਹੈ। ਆਹ ਵਾਲਾ ਦੁਪੱਟਾ, ਸਾਈਡ ਤੇ ਇਸ ਤਰ੍ਹਾਂ ਬਾਰਡਰ ਬਣਿਆ ਵਾ ਇਸ 'ਤੇ। ਹਾਂਜੀ, ਮੇਰੀਆਂ ਭੈਣਾਂ ਨੂੰ suit ਪਸੰਦ ਆਉਂਦੇ ਤਾਂ ਮੈਨੂੰ WhatsApp 'ਤੇ ਜ਼ਰੂਰ ਆਰਡਰ ਕਰੋ। ਮੇਰਾ ਜਿਹੜਾ WhatsApp ਦਾ ਨੰਬਰ ਆ ਉਹ ਸਕਰੀਨ 'ਤੇ ਚੱਲ ਰਿਹਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।